ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ aman boutique ਦੇ ਉੱਪਰ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਇੱਕ ਨਵੀਂ ਹੋਰ ਵੀਡੀਓ। ਤੇ ਇਹ ਵੀਡੀਓ ਹੈਗੀ ਕਢਾਈ ਵਾਲੀ, ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਫਲਾਵਰ ਬਾਰੇ। ਤੇ ਇਹ ਫਲਾਵਰ ਦੇ ਵਿੱਚ ਆਪਾਂ ਨੇ ਸ਼ੇਡ ਨਹੀਂ ਪਾਏ, ਸਿਰਫ ਇੱਕ ਕਲਰ ਦਾ ਹੀ ਫਲਾਵਰ ਬਣਾਵਾਂਗੇ। ਤੇ ਇਹਦੀਆਂ ਜਿਹੜੀਆਂ ਪੱਤੀਆਂ ਨੇ, ਇੱਕ ਤਾਂ ਆਪਾਂ ਗੋਲ ਫਲਾਵਰ ਬਣਾਉਣੇ ਹੁੰਦੇ ਹਨਾ, ਗੋਲ ਦਿਲਾਂ ਜਿਹਾਂ ਵਾਲੇ ਫਲਾਵਰ ਹੁੰਦੇ ਨੇ ਉਹ ਵਾਲੇ, ਤੇ ਇਹ ਤਿੱਖੀਆਂ ਤਿੱਖੀਆਂ ਪੱਤੀਆਂ ਵਾਲਾ ਫਲਾਵਰ ਬਣਾਇਆ ਆਪਾਂ ਨੇ। ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਦੇਖਿਓ ਵੀ ਕਿਵੇਂ ਦਾ ਇਹ ਫਲਾਵਰ ਬਣਦਾ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਇਹ ਫਲਾਵਰ ਦੀ ਸਮਝ ਕਿਵੇਂ ਆਈ। ਤੇ ਤੁਸੀਂ ਦੇਖਿਓ ਵੀ ਆਪਾਂ ਫਲਾਵਰ ਕਿਵੇਂ ਦਾ ਤਿਆਰ ਹੁੰਦਾ। ਚਲੋ ਜੀ, ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਤੇ ਫੁੱਲ ਡਰਾ ਕਰ ਲਾਂਗੇ। ਜਿਹੜਾ ਆਪਾਂ ਫੁੱਲ ਤੁਹਾਨੂੰ ਦੱਸਿਆ ਵੀ ਆਪਾਂ ਨੇ ਇਸ ਤਰ੍ਹਾਂ ਦਾ ਫੁੱਲ ਇੱਕ ਤਿਆਰ ਕਰਕੇ ਵੀਡੀਓ ਬਣਾਉਣੀ ਹੈ, ਜਿਹਦੇ ਖੂੰਜੇ ਜੇ ਬਾਹਰ ਨੂੰ ਨਿਕਲੇ ਹੁੰਦੇ ਨੇ ਹਨਾ, ਇਸ ਤਰ੍ਹਾਂ ਦੇ ਫਲਾਵਰ ਵੀ ਇਹ ਫਲਾਵਰ ਆਪਾਂ ਕਿਵੇਂ ਤਿਆਰ ਕਰ ਸਕਦੇ ਹਾਂ। ਇਹ ਗੋਲ ਸ਼ੇਪ ਦੇ ਵਿੱਚ ਵੀ ਬਣ ਜਾਂਦਾ ਤੇ ਜਿਵੇਂ ਆਪਾਂ ਨੇ ਇਸ ਤਰ੍ਹਾਂ ਇਹ ਵਾਲੀ ਸ਼ੇਪ 'ਚ ਵੀ ਇਹ ਬਣ ਜਾਂਦਾ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਡਰਾ ਕਰ ਲਿਆ ਤੇ ਹੁਣ ਆਪਾਂ ਇਹਨੂੰ ਤੁਹਾਨੂੰ ਫਿਲ ਕਰਕੇ ਦਿਖਾਉਣਾ ਵੀ ਇਹ ਕਿਵੇਂ ਫਿਲ ਕੀਤਾ ਜਾਂਦਾ। ਤੇ ਸ਼ੇਡ ਇਹਦੇ 'ਚ ਉਸੇ ਤਰੀਕੇ ਨਾਲ ਪਊਗੀ ਤੇ ਬਾਹਰੋਂ ਇਹ ਇਸ ਤਰ੍ਹਾਂ ਫਿਲ ਹੋਊਗਾ। ਉਹ ਤੁਸੀਂ ਧਿਆਨ ਨਾਲ ਦੇਖੋ ਵੀਡੀਓ 'ਚ ਕਿਵੇਂ ਆਪਾਂ ਕਰਦੇ ਹਾਂ। ਇਹ 'ਚ ਬਸ ਆਪਾਂ ਨੇ ਹਲਕਾ ਹਲਕਾ ਫਰੇਮ ਹੈ ਜਿਹੜਾ ਇਸ ਤਰ੍ਹਾਂ ਮੂਵ ਕਰਨਾ। ਇਹ ਫੁੱਲ ਹੈ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਜੇ ਆਪਾਂ ਚੌਲ ਟਾਂਕੇ ਨਾਲ ਫੁੱਲ ਬਣਾਉਣਾ ਹੋਵੇ ਹੈ ਨਾ, ਉਹ ਵਾਲਾ ਫੁੱਲ ਹੋ ਗਿਆ ਇਹ। ਇਸ ਤਰ੍ਹਾਂ ਇਹਦੇ ਖੁੰਝੇ ਨਿਕਲਣਗੇ। ਤੇ ਇਹਨੂੰ ਆਪਾਂ ਗੋਲ ਫੁੱਲ ਵੀ ਬਣਾ ਸਕਦੇ ਹਾਂ, ਇਸ ਤਰ੍ਹਾਂ ਵੀ ਫੁੱਲ ਬਣਾ ਸਕਦੇ ਹਾਂ ਇਹ।
ਇਹਦੇ ਵਿੱਚ ਆਪਾਂ ਨੇ ਜੇ ਸ਼ੇਡ ਅਲੱਗ ਦੀ ਭਰਨੀ ਤਾਂ ਆਪਾਂ ਅਲੱਗ ਦੀ ਵੀ ਭਰ ਸਕਦੇ ਹਾਂ। ਜੇ ਆਪਾਂ ਨੇ ਇੱਕ ਕਲਰ ਦਾ ਫੁੱਲ ਬਣਾਉਣਾ ਤਾਂ ਇਹ ਇੱਕ ਕਲਰ ਦਾ ਫੁੱਲ ਵੀ ਬਣ ਜਾਂਦਾ। ਤੇ ਸ਼ੇਡ ਆਪਾਂ ਉਵੇਂ ਭਰਾਂਗੇ ਜਿਵੇਂ ਆਪਾਂ ਦੂਸਰੇ ਫੁੱਲਾਂ ਦੇ ਵਿੱਚ ਭਰਦੇ ਹੁੰਦੇ ਹਾਂ। ਇਹ ਆਪਾਂ ਇੱਕ ਕਲਰ ਨਾਲ ਹੀ ਤੁਹਾਨੂੰ ਕਰਕੇ ਦਿਖਾਉਣੇ ਆ ਵੀ ਆਪਾਂ ਇਸ ਤਰ੍ਹਾਂ ਇਹਨੂੰ ਫੁੱਲ ਨੂੰ ਬਣਾ ਸਕਦੇ ਹਾਂ, ਜਾਂ ਜਰੀ ਵਗੈਰਾ ਨਾਲ ਆਪਾਂ ਵਿਚਾਲੋਂ ਫਿਲ ਕਰ ਸਕਦੇ ਹਾਂ ਇਹਨੂੰ। ਦੇਖੋ, ਇਹ ਫੁੱਲ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਿਆ। ਤੇ ਇਸ ਤਰੀਕੇ ਨਾਲ ਹੀ ਆਪਾਂ ਇੱਕ ਗੋਲ ਫੁੱਲ ਹੈ, ਉਹ ਗੋਲ ਫੁੱਲ ਵੀ ਆਪਾਂ ਐਵੇਂ ਭਰ ਸਕਦੇ ਹਾਂ, ਉਹ ਵੀ ਆਪਾਂ ਤੁਹਾਨੂੰ ਬਣਾ ਕੇ ਦਿਖਾਉਣੇ ਆ। ਇਹ 'ਚ ਆਪਾਂ ਨੂੰ ਫਰੇਮ ਨਾਲ ਦੀ ਨਾਲ ਘੁਮਾਉਣਾ ਪੈਂਦਾ, ਜਿਵੇਂ ਆਹ ਟਾਂਕਾ ਲੱਗ ਗਿਆ। ਇਹ ਜਿਵੇਂ ਆਪਾਂ ਚੌਲ ਟਾਂਕਾ ਲਾਉਂਦੇ ਹੁੰਦੇ ਆ ਨਾ, ਉਹ ਵਾਲਾ ਫੁੱਲ ਆ ਜਾਂਦਾ। ਤੇ ਵਿੱਚੋਂ ਆਪਾਂ ਇਸ ਤਰ੍ਹਾਂ ਹੀ ਇਹਨੂੰ ਗੋਲ ਘੁਮਾ ਕੇ ਫਰੇਮ। ਹੁਣ ਇਹ ਆਪਾਂ ਤੁਹਾਨੂੰ ਦੱਸਿਆ ਵੀ ਇਹ ਚੌਲ ਟਾਂਕੇ ਵਾਲਾ ਫਲਾਵਰ ਆ ਗਿਆ ਹਨਾ, ਵੀ ਚੌਲ ਟਾਂਕਾ ਆਪਾਂ ਜਦੋਂ ਲਗਾਉਣੇ ਆ ਉਦੋਂ ਆਪਾਂ ਨੇ ਮਸ਼ੀਨ ਇਸ ਤਰ੍ਹਾਂ, ਜਿਵੇਂ ਹੁਣ ਇਹ ਟੇਢੇ ਸਾਈਡ ਨੂੰ ਟਾਂਕਾ ਲਾਉਂਦੀ ਹੈ ਨਾ, ਉਸ ਸਾਈਡ ਨੂੰ ਹੀ ਆਪਾਂ ਨੇ ਜਿਵੇਂ ਇੱਕ ਜਗ੍ਹਾ ਤੇ ਕਈ ਵਾਰ ਕਈ ਟਾਂਕੇ ਲਗਾ ਦੇਣੇ ਨੇ ਇਸ ਤਰ੍ਹਾਂ। ਇਹਨੂੰ ਕਹਿੰਦੇ ਨੇ ਚੌਲ ਟਾਂਕਾ। ਜਿਹੜਾ ਇੱਕ ਜਗ੍ਹਾ ਤੇ ਕਈ ਵਾਰ ਟਾਂਕਾ ਲੱਗ ਜਾਂਦਾ ਉਹਨੂੰ ਚੌਲ ਟਾਂਕਾ ਕਹਿ ਦਿੰਦੇ ਨੇ।
ਦੇਖੋ, ਜਿਵੇਂ ਹੁਣ ਬਾਰਡਰ ਵਗੈਰਾ ਤੇ ਨੀਚੇ ਬਣਿਆ ਹੋਇਆ ਹੁੰਦਾ ਹਨਾ, ਇਹ ਵੱਡਾ ਆ ਗਿਆ, ਤੇ ਜੇ ਆਪਾਂ ਨੇ ਛੋਟਾ ਤਿਆਰ ਕਰਨਾ ਹੋਵੇ ਤਾਂ ਛੋਟਾ ਵੀ ਬਣਾ ਸਕਦੇ ਹਾਂ। ਇਸ ਤਰ੍ਹਾਂ ਆਪਾਂ ਜਿਵੇਂ ਛੋਟੇ ਟਾਂਕੇ ਨਾਲ ਆਪਾਂ ਚੌਲ ਟਾਂਕਾ ਲਾਉਣਾ ਤਾਂ ਉਹ ਇਸ ਤਰ੍ਹਾਂ ਲੱਗ ਜਾਂਦਾ। ਜਿਵੇਂ ਆਪਣੇ ਘੇਰਿਆਂ ਤੇ ਬਾਹਾਂ ਤੇ ਡਿਜ਼ਾਈਨ ਬਣਿਆ ਹੋਇਆ ਹੁੰਦਾ ਨਾ, ਚੌਲ ਟਾਂਕਾ ਲਾ ਕੇ, ਛੋਟੇ ਟਾਂਕੇ ਨਾਲ ਵੀ ਬਣਿਆ ਹੁੰਦਾ, ਵੱਡੇ ਨਾਲ ਵੀ ਬਣਿਆ ਹੁੰਦਾ, ਤੇ ਛੋਟਾ ਟਾਂਕਾ ਇਸ ਤਰ੍ਹਾਂ ਲੱਗ ਜਾਂਦਾ। ਜਿਵੇਂ ਆਪਾਂ 4 ਨੰਬਰ ਦੇ ਟਾਂਕੇ ਨੂੰ ਨਾ ਇੱਕ ਜਗ੍ਹਾ ਤੇ ਖੜਾ ਕੇ ਮਸ਼ੀਨ ਵੀ ਕਈ ਟਾਂਕੇ ਲਾ ਦਈਏ, ਇਹਨੂੰ ਚੌਲ ਟਾਂਕਾ ਕਹਿੰਦੇ ਨੇ। ਤੇ ਇਹ ਜਿਹੜਾ ਫਲਾਵਰ ਬਣਾਇਆ ਆਪਾਂ ਨੇ, ਇਹ ਵਾਲਾ ਚੌਲ ਟਾਂਕੇ ਨਾਲ ਬਣਾਇਆ, ਤੇ ਇਹ ਵਾਲੀਆਂ ਆਪਣੀਆਂ ਤਿੱਖੀਆਂ ਚੁੰਝਾਂ ਲਾ ਲਓ ਵੀ ਤਿੱਖੀਆਂ ਉਹ ਬਣਾਤੀਆਂ ਆਪਾਂ ਨੇ ਇਹਦੀਆਂ ਪੱਤੀਆਂ, ਤੇ ਉਹ ਆਪਣਾ ਫਲਾਵਰ ਬਣ ਗਿਆ ਇਸ ਤਰ੍ਹਾਂ। ਤੇ ਇਸ ਤਰੀਕੇ ਨਾਲ ਆਪਾਂ ਇਹ ਵਾਲਾ ਫਲਾਵਰ ਬਣਾ ਸਕਦੇ ਹਾਂ, ਇਹਦੇ ਵਿੱਚ ਸ਼ੇਡ ਵੀ ਪਾ ਸਕਦੇ ਹਾਂ। ਤੇ ਇਹ ਵਾਲਾ ਫਲਾਵਰ ਹੈ, ਇਹਦੇ 'ਚ ਵੀ ਸ਼ੇਡ ਪੈ ਜਾਂਦੀ ਹੈ, ਜੇ ਆਪਾਂ ਨੇ ਸ਼ੇਡ ਪਾਉਣੀ ਹੋਵੇ ਥੋੜ੍ਹਾ ਜਿਹਾ ਵੱਡਾ ਸਾਈਜ਼ ਕਰ ਲਏ ਤੇ ਇਹ ਇਸ ਤਰ੍ਹਾਂ ਬਣ ਜਾਂਦਾ। ਤੇ ਇਹ ਵਾਲੀਆਂ ਤਿਰਛੀਆਂ ਪੱਤੀਆਂ ਜਿਵੇਂ ਤੁਹਾਨੂੰ ਆਪਾਂ ਨੇ ਦੱਸਿਆ ਉਵੇਂ ਬਣਦੀਆਂ ਨੇ। ਤੇ ਜੇ ਕੁਝ ਵੀ ਨਾ ਸਮਝ ਆਇਆ ਹੋਵੇ ਤਾਂ ਤੁਸੀਂ ਦੁਬਾਰਾ ਤੋਂ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਪੂਰੀ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।